ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ, ਗੱਲਬਾਤ ਕਰਾਂਗੇ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਲੈ ਕੇ, ਗੱਲਬਾਤ ਕਰਾਂਗੇ ਬਾਲ ਮੁਕੰਦ ਸ਼ਰਮਾ ਨੂੰ ਫੂਡ ਕਮਿਸ਼ਨਰ ਲਾਉਣ ਦੇ ਵਾਸਤੇ ਅਤੇ ਇਸ ਤੋਂ ਇਲਾਵਾ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਜੁੜੀਆਂ ਜਿਹੜੀਆਂ ਅਫਵਾਹਾਂ ਨੇ ਉਹਨਾਂ ਨੂੰ ਲੈ ਕੇ। ਸੋ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਜੀ ਵਰਿੰਦਰ ਜੀ, ਗੱਲਬਾਤ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਸ਼ੁਰੂ ਕਰ ਲੈਂਦੇ ਹਾਂ। ਗੱਲਬਾਤ ਇਹ ਹੈ ਕਿ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਕੇ ਕਵਿਤਾ, ਜਿਹੜੇ ਕਿ ਵੱਡੇ ਲੀਡਰ ਨੇ, ਤੇਲੰਗਾਨਾ ਦੇ ਵੱਡੇ ਲੀਡਰ ਨੇ, ਅਤੇ ਉਹਨਾਂ ਨੂੰ ਈਡੀ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਗ੍ਰਿਫਤਾਰ ਹੈਦਰਾਬਾਦ ਤੋਂ ਕੀਤਾ ਜਾਂਦਾ ਹੈ। ਤੇ ਕੀ ਕਹਿਣਾ, ਕੀ ਇਹ ਪੂਰਾ ਮਾਮਲਾ ਤੇ ਕਿੱਦਾਂ ਦੇਖਦੇ ਹੋ ਤੁਸੀਂ ਇਸ ਨੂੰ?
ਭੁਪਿੰਦਰ ਜੀ, ਕੇ ਕਵਿਤਾ, ਕਲਵਾ ਕੁੰਤਲਾ ਕਵਿਤਾ, ਇਹ ਤੇਲੰਗਾਨਾ ਦੇ ਵਿੱਚ ਐਮਐਲਸੀ ਨੇ ਨਿਜ਼ਾਮਾਬਾਦ ਤੋਂ।
ਹੂੰ ਜੀ,
ਇਹ ਜਿਹੜੇ ਹੈਗੇ ਨੇ ਐਮਐਲਸੀ, ਯਾਨੀ ਕਿ ਉੱਥੇ ਤੁਹਾਨੂੰ ਵੀ ਪਤਾ ਹੀ ਹੈ ਕਿ ਤੇਲੰਗਾਨਾ ਦੇ ਵਿੱਚ ਵਿਧਾਨ ਪਰਿਸ਼ਦ ਹੈ, ਵਿਧਾਨ ਸਭਾ ਦੇ ਨਾਲ ਨਾਲ ਵਿਧਾਨ ਪਰਿਸ਼ਦ ਹੈ। ਉੱਥੇ ਐਮਐਲਸੀ ਯਾਨੀ ਕਿ ਮੈਂਬਰ ਆਫ ਲੈਜਿਸਲੇਟਿਵ ਕਾਉਂਸਲ ਹੈਗੇ ਨੇ। ਇਹ ਸਾਬਕਾ ਜਿਹੜੇ ਮੁੱਖ ਮੰਤਰੀ ਨੇ ਤੇਲੰਗਾਨਾ ਦੇ, ਕੇ ਚੰਦਰਾ ਰਾਓ, ਉਹਨਾਂ ਦੇ ਜਿਹੜੇ ਹੈਗੇ ਆ ਬੇਟੀ ਨੇ, ਧੀ ਹੈ ਉਹਨਾਂ ਦੀ।
ਹੂੰ ਜੀ,
ਔਰ ਇਹ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਐਮਪੀ ਵੀ ਰਹੇ ਨੇ ਉੱਥੋਂ। ਹੁਣ ਮਾਮਲਾ ਹੈ ਕੀ? ਮਾਮਲਾ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਸ਼ਰਾਬ ਘੁਟਾਲੇ ਦਾ ਮਾਮਲਾ Aam Aadmi Party ਤੇ ਜਿਹੜਾ ਦੋਸ਼ ਲੱਗਿਆ, ਈਡੀ ਵੱਲੋਂ ਦੋਸ਼ ਲਾਇਆ ਜਾ ਰਿਹਾ ਮਾਮਲਾ ਤੁਹਾਨੂੰ ਵੀ ਪਤਾ ਹੀ ਹੈ ਕਿ ਚੱਲ ਰਿਹਾ ਸੋ ਅੱਜ ਵੀ ਇਸ ਮਾਮਲੇ ਨੂੰ ਲੈ ਕੇ ਦਿੱਲੀ ਦੇ ਜਿਹੜੇ ਰਾਊਸ ਐਵਨਿਊ ਅਦਾਲਤ ਦੇ ਵਿੱਚ ਪੇਸ਼ ਹੋਏ ਨੇ ਅਰਵਿੰਦ ਕੇਜਰੀਵਾਲ।
ਹੂੰ ਜੀ, ਜੀ। ਹੂੰ
ਅੱਜ ਸੋਲਾਂ ਮਾਰਚ ਉਹਨਾਂ ਦੀ ਪੇਸ਼ੀ ਸੀਗੀ। ਸੋ ਉਹਨਾਂ ਦੀ ਵੱਡੀ ਰਾਹਤ ਉਹਨਾਂ ਨੂੰ ਵੀ ਮਿਲੀ ਹੈ, ਜ਼ਮਾਨਤ ਮਿਲ ਗਈ ਹੈ ਉਹਨਾਂ ਨੂੰ, ਪੰਦਰਾਂ ਹਜ਼ਾਰ ਨਿੱਜੀ ਮੁਚਲਕੇ ਤੇ ਇੱਕ ਲੱਖ ਰੁਪਏ ਸਿਕਿਉਰਿਟੀ ਤੇ ਉਹਨਾਂ ਨੂੰ ਜ਼ਮਾਨਤ ਮਿਲੀ ਹੈ।
ਹੂੰ
ਹੁਣ ਆਪਾਂ ਗੱਲ ਕਰ ਰਹੇ ਸੀ ਕਿ ਕਵਿਤਾ ਦੀ, ਕਿ ਕਵਿਤਾ ਜਿਹੜੇ ਨੇ ਉੱਥੇ ਦੋਸ਼ ਜੋ ਲੱਗਿਆ ਹੈਗਾ, ਈਡੀ ਨੇ ਦੋਸ਼ ਲਾਇਆ ਕਿ ਜਿਹੜਾ ਸਾਬਕਾ ਸ਼ਰਾਬ ਨੀਤੀ ਦਿੱਲੀ ਦੇ ਵਿੱਚ ਸੀਗੀ ਪਹਿਲਾਂ, ਪਹਿਲੀ ਜਿਹੜੀ ਖਤਮ ਹੋ ਚੁੱਕੀ ਹੈ ਸ਼ਰਾਬ ਨੀਤੀ ਸੀ ਜਿਹੜੀ ਪਹਿਲਾਂ, ਉਹਦੇ ਵਿੱਚ ਸਾਊਥ ਗਰੁੱਪ ਹੈ ਜਿਹੜਾ, ਉਹਦਾ ਹਿੱਸਾ ਨੇ ਕੇ ਕਵਿਤਾ।
ਹੂੰ ਜੀ
ਤੇਲੰਗਾਨਾ ਦੇ ਵਿੱਚ ਜਿਹੜੇ ਸਾਊਥ ਗਰੁੱਪ ਹੈ ਉਹਦਾ ਹਿੱਸਾ ਨੇ, ਉਹ ਸਾਊਥ ਗਰੁੱਪ ਨੇ ਲਾਇਸੈਂਸ ਲੈਣ ਵਾਸਤੇ, ਦਿੱਲੀ ਸ਼ਰਾਬ ਦਾ ਲਾਇਸੈਂਸ ਲੈਣ ਵਾਸਤੇ ਉਸ ਗਰੁੱਪ ਨੇ ਸੌ ਕਰੋੜ ਰੁਪਏ ਰਿਸ਼ਵਤ ਦਿੱਤੀ ਹੈ, ਜੋ ਦੋਸ਼ ਲਾਇਆ ਈਡੀ ਨੇ, ਉਹਦਾ ਹਿੱਸਾ ਨੇ ਸਾਊਥ ਗਰੁੱਪ ਦਾ ਕੇ ਕਵਿਤਾ।
ਹੂੰ ਜੀ। ਹੂੰ
ਸੋ ਉਹਨਾਂ ਨੂੰ ਬੀਤੇ ਦਿਨ ਹੈਦਰਾਬਾਦ ਉਹਨਾਂ ਦੇ ਘਰ ਦੇ ਵਿੱਚ ਵੀ ਰੇਡ ਕੀਤੀ ਗਈ ਤੇ ਉਹਨਾਂ ਨੂੰ ਅਰੈਸਟ ਕੀਤਾ ਗਿਆ, ਅਦਾਲਤ 'ਚ ਪੇਸ਼ ਕੀਤਾ ਗਿਆ। ਦੂਜੇ ਪਾਸੇ ਕੇ ਕਵਿਤਾ ਦਾ ਕਹਿਣਾ ਕਿ ਜਿਹੜੀ ਗ੍ਰਿਫਤਾਰੀ ਹੋਈ ਹੈ ਇਹ ਬਿਲਕੁਲ ਗੈਰ ਕਾਨੂੰਨਨ ਢੰਗ ਨਾਲ ਕੀਤੀ ਗਈ ਹੈ।
ਹੂੰ
ਸੋ ਇਸੇ ਤਰੀਕੇ ਨਾਲ ਹੁਣ ਜਿਸ ਢੰਗ ਨਾਲ ਕੇ ਕਵਿਤਾ ਨੂੰ ਅਰੈਸਟ ਕੀਤਾ ਗਿਆ, ਸਿਆਸਤ ਹੋਰ ਵੀ ਭਖੀ ਹੈ, ਸਿਆਸਤ ਕਾਫੀ ਜ਼ਿਆਦਾ ਭਖੀ ਹੈ, ਕਿਉਂਕਿ ਜਿਸ ਢੰਗ ਨਾਲ ਹੁਣ ਜ਼ਮਾਨਤ ਮਿਲੀ ਹੈ ਕੇਜਰੀਵਾਲ ਹੋਰਾਂ ਨੂੰ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਈਡੀ ਕੀ ਕਰਦਾ ਹੈਗਾ, ਕੀ ਅੱਗੋਂ ਐਕਸ਼ਨ ਲਏ ਜਾਂਦੇ ਨੇ, ਲੋਕ ਸਭਾ ਦੀਆਂ ਚੋਣਾਂ ਸਿਰ ਤੇ ਨੇ।
ਹੂੰ ਹੂੰ
ਸੋ ਇਸ ਵੇਲੇ ਇਹ ਜਿਹੜਾ ਸਾਰਾ ਮਾਮਲਾ ਹੈਗਾ ਇਹ ਬਣਿਆ ਹੋਇਆ ਹੈ, ਠੀਕ ਹੈ ਜੀ।
ਜੀ,
ਔਰ ਇਹਦਾ ਇੰਪੈਕਟ ਲੋਕ ਸਭਾ ਦੇ ਚੋਣਾਂ ਤੇ ਕੀ ਪੈਂਦਾ, ਇਹ ਬੜਾ ਵਿਚਾਰਨ ਵਾਲੀ ਗੱਲ ਹੈ
ਹੂੰ ਜੀ। ਜੀ ਵਰਿੰਦਰ ਜੀ, ਬਾਲ ਮੁਕੰਦ ਸ਼ਰਮਾ ਮਤਲਬ ਕਹਿ ਲਈਏ ਆਪਾਂ ਫਿਲਮੀ ਜਗਤ ਦੇ ਕਾਫੀ ਨਾਮੀ ਚਿਹਰੇ ਨੇ ਤੇ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਉਹਨਾਂ ਨੂੰ ਫੂਡ ਕਮਿਸ਼ਨਰ ਲਗਾਇਆ ਗਿਆ ਵਾ। ਆਪਾਂ ਬੀਤੇ ਕੱਲ੍ਹ ਦੀ ਜੇ ਗੱਲ ਕਰੀਏ, ਕੱਲ੍ਹ ਕਰਮਜੀਤ ਅਨਮੋਲ ਉਹਨਾਂ ਨੂੰ ਵੀ ਸਿਆਸਤ ਦੇ ਵਿੱਚ ਉਤਾਰਿਆ ਗਿਆ, ਉਹ ਵੀ ਆਪਣੇ ਭਗਵੰਤ ਮਾਨ ਹੋਣਾ ਦੇ ਕਾਫੀ ਨਜ਼ਦੀਕੀ ਨੇ।
ਜੀ।
ਤੇ ਕੀ ਕਹਿਣਾ ਤੁਹਾਡਾ, ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ ਜੀ, ਕਲਾਕਾਰ ਕਰਮਜੀਤ ਅਨਮੋਲ ਨੂੰ ਫਰੀਦਕੋਟ ਤੋਂ ਟਿਕਟ ਦਿੱਤੀ ਗਈ ਹੈ ਐਮਪੀ ਦੀ।
ਜੀ
ਸੋ ਕਲਾਕਾਰ ਨੇ ਕਾਫੀ ਨਾਮੀ, ਤੁਸੀਂ ਵੀ ਕਈ ਫਿਲਮਾਂ ਦੇ ਵਿੱਚ ਉਹਨਾਂ ਦੀ ਕਮੇਡੀ ਦਾ ਆਨੰਦ ਮਾਣਿਆ। ਆਨੰਦ ਤੇ ਸਾਡੇ ਜਿਹੜੇ ਆਪਾਂ ਜੇ ਆਨੰਦ ਮਾਣਨ ਦੀ ਗੱਲ ਕਰੀਏ ਤਾਂ ਸਾਡੇ ਭਗਵੰਤ ਮਾਨ ਹੋਰੀ ਵੀ ਚੰਗੇ ਸੋਹਣੇ ਕਮੇਡੀਅਨ ਰਹੇ ਹੈ, ਤੇ ਅਸੀਂ ਵੀ ਉਹਨਾਂ ਦੀਆਂ ਵਾਹਵਾ ਸਕਿੱਟਾਂ ਸੁਕਟਾਂ ਵੇਖੀ ਦੀਆਂ ਹੁੰਦੀਆਂ ਸੀ, ਤੇ ਉਹ ਬੜੀਆਂ ਲੀਡਰਾਂ ਦੇ ਉੱਤੇ ਤੰਜ ਕੱਸਦੇ ਹੁੰਦੇ ਸੀ, ਤੇ ਅੱਜ ਆਪ ਮੁੱਖ ਮੰਤਰੀ ਬਣ ਗਏ ਨੇ, ਹੈਂ ਜੀ।
ਜੀ ਹੂੰ ਹੂੰ
ਸੋ ਜੇ ਆਪਾਂ ਗੱਲ ਕਰੀਏ ਬਾਲ ਮੁਕੰਦ ਸ਼ਰਮਾ ਜੀ ਦੀ, ਤੇ ਬਾਲ ਮੁਕੰਦ ਸ਼ਰਮਾ ਦੇ ਅਸੀਂ ਬਚਪਨ 'ਚ ਦੇਖਦੇ ਰਹੇ ਹਾਂ ਸਕਿੱਟਾਂ ਹਾਸੇ ਵਾਲੀਆਂ, ਹੈ ਨਾ, ਉਹ ਨਾਲ ਹੁੰਦੇ ਸੀ ਜਸਵਿੰਦਰ ਭੱਲਾ, ਉਹ ਚਾਚੇ ਬਣੇ ਹੁੰਦੇ ਤੇ ਭਤੀਜ ਬਣੇ ਹੁੰਦੇ ਸੀ ਬਾਲ ਮੁਕੰਦ ਸ਼ਰਮਾ।
ਹੂੰ ਜੀ ਹੂੰ ਹੂੰ
ਬਾਲ ਮੁਕੰਦ ਸ਼ਰਮਾ ਮਾਰਕਫੈਡ ਦੇ ਵਿੱਚ ਵੀ ਚੰਗੇ ਅਧਿਕਾਰੀ ਰਹੇ ਨੇ।
ਜੀ
ਸੋ ਫੂਡ ਕਮਿਸ਼ਨਰ ਦੀ ਜਿਹੜੀ ਪੋਸਟ ਸੀ ਕਾਫੀ ਸਮੇਂ ਤੋਂ ਖਾਲੀ ਸੀਗੀ। ਉਸ ਵੇਲੇ ਆਪਣੇ ਜੇ ਗੱਲ ਕਰੀਏ ਡੀ ਪੀ ਰੈਡੀ ਜਿਹੜੇ ਸੀਗੇ ਸਾਬਕਾ ਆਈ ਏ ਐਸ ਉੱਨੀ ਸੌ ਪਚਾਸੀ ਬੈਚ ਦੇ, ਉਹ ਉੱਥੇ ਫੂਡ ਕਮਿਸ਼ਨਰ ਸੀਗੇ।
ਹੂੰ ਜੀ
ਉਹਨਾਂ ਦੀ ਰਿਟਾਇਰਮੈਂਟ ਤੋਂ ਬਾਅਦ ਕਾਫੀ ਸਮੇਂ ਤੋਂ ਇਹ ਪੋਸਟ ਖਾਲੀ ਚੱਲ ਰਹੀ ਸੀ।
ਜੀ
ਸੋ ਇਹਨਾਂ ਨੂੰ ਬਾਲ ਮੁਕੰਦ ਸ਼ਰਮਾ ਜੀ ਨੂੰ ਭਗਵੰਤ ਮਾਨ ਹੋਰਾਂ ਨੇ ਉੱਥੋਂ ਇਹ ਫੂਡ ਕਮਿਸ਼ਨਰ ਦਾ ਜਿਹੜਾ ਅਹੁਦਾ ਦਿੱਤਾ।
ਹੂੰ
ਸੋ ਕਿਤੇ ਨਾ ਕਿਤੇ ਜਿਹੜੀ ਹੈਗਾ ਸਮਝ ਲਓ ਕਿ ਇਹ ਐਂਟਰਟੇਨਮੈਂਟ ਜਗਤ ਜਿਹੜਾ ਹੈਗਾ, ਜਦੋਂ ਵੀ ਕਦੇ ਆਪਾਂ ਮੰਨ ਲਓ ਕਿਸੇ ਪ੍ਰੋਫੈਸ਼ਨ 'ਚ ਹੁੰਦੇ ਆ ਨਾ, ਤੇ ਉਹ ਪ੍ਰੋਫੈਸ਼ਨ ਦੇ ਨੇੜੇ ਤੇੜੇ ਜਿਹੜੇ ਸਾਡੇ ਨਾਲ ਦੇ ਕੋਈ ਜਾਂ ਉਸ ਆਗੂ ਦੇ ਕੋਈ ਚਹੇਤੇ ਹੁੰਦੇ ਨੇ, ਤੇ ਕਿਤੇ ਨਾ ਕਿਤੇ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਉਹ ਇੱਕ ਦੂਜੇ ਦੀਆਂ ਕੁਆਲਿਟੀਆਂ ਜਾਣਦੇ ਨੇ ਵੀ ਕੀ ਖੂਬੀ ਹੈ ਜਾਂ ਕੀ ਕੁਝ ਹੋ ਸਕਦਾ ਜਾਂ ਬੈਟਰਮੈਂਟ ਵਾਸਤੇ ਦੇਸ਼ ਸਮਾਜ ਕੌਮ ਦੀ ਜਾਂ ਸੂਬੇ ਦੀ ਡਿਵੈਲਪ ਬੈਟਰਮੈਂਟ ਵਾਸਤੇ ਕੀ ਫੈਸਲੇ ਲੈ ਸਕਦਾ ਕੋਈ ਬੰਦਾ, ਤਾਂ ਉਸ ਨੂੰ ਧਿਆਨ 'ਚ ਰੱਖਦੇ ਹੋਏ ਇਹ ਜਿਹੜੇ ਫੈਸਲੇ ਲਏ ਜਾਂਦੇ ਨੇ।
ਜੀ ਹੂੰ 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 ਹੂੰ
ਫੂਡ ਕਮਿਸ਼ਨਰ ਲਾਇਆ ਗਿਆ ਬਕਾਲ ਬਾਲਮੁਕੰਦ ਸ਼ਰਮਾ ਹੋਰਾਂ ਨੂੰ, ਤੇ ਚੰਗੇ ਅਫਸਰ ਰਹਿ ਚੁੱਕੇ ਨੇ, ਹੈ ਨਾ ਜੀ, ਤਾਂ ਕਮੇਡੀਅਨ ਵੀ ਚੰਗੇ ਨੇ।
ਜੀ। ਹੂੰ ਜੀ। ਹੂੰ
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਦੇਖੋ ਜਿਸ ਢੰਗ ਦੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ, ਤੇ ਕੀ ਨੂੰ ਹੋਰ ਕੀ ਕਿਸੇ ਹੋਰ ਕਲਾਕਾਰ ਨੂੰ ਵੀ ਟਿਕਟ ਮਿਲ ਸਕਦੀ ਹੈ, ਜਿਸ ਢੰਗ ਨਾਲ ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਗਈ ਹੈ ਫਰੀਦਕੋਟ ਤੋਂ।
ਹੂੰ ਜੀ। ਹੂੰ ਹੂੰ ਜੀ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਇਸ ਢੰਗ ਨਾਲ ਜਿਹੜੀਆਂ ਹੋ ਸਕਦੀਆਂ ਨੇ ਆਉਣ ਵਾਲੇ ਟਾਈਮ 'ਚ।
ਹੂੰ ਜੀ। ਜੀ ਵਰਿੰਦਰ ਜੀ, Aam Aadmi Party ਦੇ ਐਮਪੀ ਨੇ ਸੁਸ਼ੀਲ ਕੁਮਾਰ ਰਿੰਕੂ ਜੀ, ਉਹਨਾਂ ਨੂੰ ਲੈ ਕੇ ਕਾਫੀ ਚਰਚਾਵਾਂ ਤੇ ਕਾਫੀ ਅਫਵਾਹਾਂ ਉੱਡ ਰਹੀਆਂ ਨੇ, ਤੇ ਕੀ ਕਹਿਣਾ ਤੁਹਾਡਾ?
ਭੁਪਿੰਦਰ ਜੀ, ਸਿਆਸਤ ਦੇ ਵਿੱਚ ਅਫਵਾਹਾਂ ਦਾ ਬਾਜ਼ਾਰ ਅਕਸਰ ਗਰਮ ਰਹਿੰਦਾ ਹੈ, ਔਰ ਜਦੋਂ ਚੋਣਾਂ ਸਿਰ ਤੇ ਹੋਣ ਤੇ ਅਫਵਾਹਾਂ ਤੇ ਆਪਣੇ ਆਪ ਹੀ ਗਰਮ ਹੋ ਜਾਂਦੀਆਂ ਨੇ।
ਜੀ ਹੂੰ
ਸੁਸ਼ੀਲ ਰਿੰਕੂ ਹੋਰੀ ਦੂਜੀ ਵਾਰੀ ਅਯੋਧਿਆ ਗਏ ਨੇ, ਰਾਮ ਮੰਦਰ ਦੇ ਵਿੱਚ ਉੱਥੇ ਮੱਥਾ ਟੇਕਣ ਗਏ ਨੇ।
ਹੂੰ
ਸੋ ਉਹਨਾਂ ਨੇ ਕਹਿੰਦੇ ਜੀ ਅਸੀਂ ਮੈਂ ਨਵੀਂ ਪਾਰੀ ਸ਼ੁਰੂ ਕਰਨੀ ਹੈ ਜਲੰਧਰ ਤੋਂ। ਤੁਹਾਨੂੰ ਵੀ ਪਤਾ ਹੈ ਕਿ ਚੌਧਰੀ ਸੰਤੋਖ ਸਿੰਘ ਦੀ ਫੌਤ ਤੋਂ ਬਾਅਦ ਇਹਨਾਂ ਨੂੰ ਜ਼ਿਮਨੀ ਚੋਣ ਇਹਨਾਂ ਤੋਂ ਲੜੀ ਸੀ, ਜਿੱਤੇ ਜਿੱਤੇ ਸੀਗੇ ਇਹ।
ਹੂੰ ਹੂੰ ਜਿੱਤ ਹਾਸਲ ਹੁੰਦੀ ਆ ਜੀ।
Congress ਦੀ ਕਾਫੀ ਪੈਠ ਇਸ ਹਲਕੇ ਤੋਂ, ਆਪ ਵੀ Congress ਦੇ ਆਗੂ ਹੁੰਦੇ ਸੀ ਤੇ ਫਿਰ Aam Aadmi Party 'ਚ ਆ ਗਏ ਸੀ। ਤੇ ਅੱਜ ਵੀ ਦੇਖਿਆ ਕਿ ਕਾਫੀ ਚਰਚਾਵਾਂ ਜਿਹੜੀਆਂ ਨੇ ਬੀਤੇ ਦਿਨ ਤੋਂ ਲੱਗ ਰਹੀਆਂ ਸੀਗੀਆਂ ਇਹਨਾਂ ਦੀਆਂ ਵੀ ਇਹ ਕਿਸੇ ਹੋਰ ਪਾਰਟੀ 'ਚ ਜਾ ਸਕਦੇ ਨੇ।
ਹੂੰ ਹੂੰ
ਅਫਵਾਹਾਂ ਜਿਹੜੀਆਂ ਨੇ, ਅਫਵਾਹਾਂ ਦਾ ਬਾਜ਼ਾਰ ਪੂਰਾ ਗਰਮ ਸੀਗਾ, ਪਰ ਇਹਨਾਂ ਨੇ ਵਿਰਾਮ ਲਾਤਾ ਵੀ ਇਦਾਂ ਦੀ ਕੋਈ ਗੱਲ ਨਹੀਂ ਹੈ, ਇਹ ਸਭ ਚੀਜ਼ਾਂ ਅਫਵਾਹਾਂ ਨੇ।
ਜੀ। ਹੂੰ ਹੂੰ ਜੀ।
ਜੋ ਕਿਤੇ ਨਾ ਕਿਤੇ ਅਫਵਾਹਾਂ ਸੀਗੀਆਂ ਸਭ ਚੀਜ਼ਾਂ।
ਹੂੰ
ਤੇ ਬਾਕੀ ਇੱਕ ਚੀਜ਼ ਤੇ ਗੱਲ ਹੈ ਕਿ ਸਿਆਸਤ ਦੇ ਵਿੱਚ ਸਮੀਕਰਨ ਜਿਹੜੇ ਆ ਉਹ ਅਕਸਰ ਬਦਲ ਜਾਂਦੇ ਨੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈਗਾ, ਠੀਕ ਹੈ।
ਹੂੰ ਜੀ।
ਸੋ ਇਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋ ਸਕਦਾ, ਕੀ ਕੀ ਤਬਦੀਲੀਆਂ ਆ ਸਕਦੀਆਂ ਨੇ, ਇਹ ਛੇਤੀ ਪਤਾ ਲੱਗੂਗਾ ਕਿ ਅੱਜ ਜਿਸ ਢੰਗ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਮੈਨੂੰ ਲੱਗਦਾ ਹੈ ਕਿ ਕੁਝ ਸਮਾਂ ਰਹਿ ਗਿਆ, ਥੋੜ੍ਹਾ ਸਮਾਂ ਹੀ ਆਪਣਾ ਜਿਸ ਵੇਲੇ ਇਸ ਵੇਲੇ ਪ੍ਰੋਗਰਾਮ ਕਰ ਰਹੇ ਹਾਂ ਤੇ ਦੋ ਕੁ ਘੰਟਿਆਂ ਤੱਕ ਅਨਾਉਂਸਮੈਂਟ ਹੋਊਗੀ ਲੋਕ ਸਭਾ ਚੋਣਾਂ ਦੀ, ਪ੍ਰੈਸ ਕਾਨਫਰੰਸ ਕੀਤੀ ਜਾਊਗੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਅਧਿਕਾਰੀਆਂ ਵੱਲੋਂ, ਡੇਟਾਂ ਦੱਸੀਆਂ ਜਾਣਗੀਆਂ ਵੀ ਇਹਨਾਂ ਤਰੀਕਾਂ ਨੂੰ ਜਿਹੜਾ ਹੈਗਾ ਉਹ ਚੋਣਾਂ ਹੋ ਸਕਦੀਆਂ ਨੇ, ਹੋਣਗੀਆਂ।
ਹੂੰ ਜੀ। ਜੀ। ਹੂੰ ਹੂੰ ਜੀ।
ਔਰ ਜਿਸ ਢੰਗ ਨਾਲ ਜੋ ਅੰਦਾਜ਼ੇ ਲਾਏ ਜਾ ਰਹੇ ਨੇ ਕਿ ਸ਼ਾਇਦ ਅਪ੍ਰੈਲ ਦੇ ਵਿੱਚ, ਅਪ੍ਰੈਲ ਦੇ ਪਹਿਲੇ ਦੂਜੇ ਹਫਤੇ, ਜਿਹੜੀ ਪਹਿਲੇ ਹਫਤੇ ਹੀ ਕੁਝ ਦੱਸ ਰਹੇ ਕਿ ਅੰਦਾਜ਼ਾ ਹੈ ਕਿ ਇਹ ਅਪ੍ਰੈਲ ਦੇ ਵਿੱਚ ਚੋਣਾਂ ਸ਼ੁਰੂ ਹੋ ਜਾਣਗੀਆਂ। ਛੇ ਸੱਤ ਜਾਂ ਅੱਠ ਪੜਾਵਾਂ ਦੇ ਵਿੱਚ ਚੋਣਾਂ ਦੇ ਅੰਦਾਜ਼ੇ ਲਾਏ ਜਾ ਰਹੇ ਨੇ, ਦੱਸਿਆ ਜਾ ਰਿਹਾ। ਪਰ ਬਾਕੀ ਇਹ ਸਭ ਚੀਜ਼ਾਂ ਜਿਹੜੀਆਂ ਨੇ ਤਿੰਨ ਵਜੇ ਤੱਕ ਕਲੀਅਰ ਹੋ ਜਾਣਗੀਆਂ ਕਿ ਕਿੰਨੇ ਪੜਾਵਾਂ ਦੇ ਵਿੱਚ ਚੋਣਾਂ ਹੋਣੀਆਂ ਨੇ, ਕਿਹੜੇ ਜਿਹੜੇ ਸੂਬੇ ਨੇ ਉੱਥੇ ਪਹਿਲਾਂ ਹੋਣੀਆਂ ਨੇ, ਕਿਹੜੇ ਸੂਬਿਆਂ ਦੇ ਵਿੱਚ ਬਾਅਦ ਚ ਹੋਣੀਆਂ ਨੇ, ਕਿੰਨੇ ਕਿੰਨੇ ਪੜਾਅ 'ਚ ਹੋਣੀਆਂ ਨੇ। ਇਹ ਸਭ ਚੀਜ਼ਾਂ ਜਿਹੜੀਆਂ ਨੇ ਆਉਣ ਤਿੰਨ ਵਜੇ ਪ੍ਰੈਸ ਕਾਨਫਰੰਸ ਦੇ ਵਿੱਚ ਪਤਾ ਲੱਗ ਜਾਊਗਾ।
ਜੀ ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਪੱਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।